ਦਿਨ ਦੇ ਵਿੱਚ ਦਸ ਤੋਂ ਬਾਰਾਂ ਕਿੱਲੇ ਵੱਢ ਦਿੰਦੀ ਆ, ਜਿਹੜੀਆਂ ਅਦਰ ਮਸ਼ੀਨਜ਼ ਆ ਉਹ ਚਾਰ ਤੋਂ ਪੰਜ ਕਿੱਲੇ ਹੀ ਵੱਢਦੇ ਆ।
ਹੂੰ। ਜਿਹੜੀ ਕਿਸਾਨਾਂ ਦੀ ਖੇਚਲ ਬਹੁਤ ਜ਼ਿਆਦਾ ਘਟ ਗਈ। ਪਹਿਲਾਂ ਕੀ ਸੀਗਾ, ਮਤਲਬ ਕਿ ਇਹਨੂੰ ਆਪ ਐਡਜਸਟ ਕਰਨਾ ਪੈਂਦਾ ਸੀਗਾ। ਮੱਕੀ ਦਾ ਅਚਾਰ ਪਾਉਣ ਵਾਲੀ ਜਿਹੜੀ ਇਹ ਮਸ਼ੀਨ ਹੈ, ਇਹ ਕਿਸਾਨਾਂ ਵਾਸਤੇ ਬਹੁਤ ਹੀ ਮਤਲਬ ਜਿਹੜੀ ਫਾਇਦੇਮੰਦ ਹੋਊਗੀ। ਇੱਕ ਤਾਂ ਇਹ ਜਿਹੜਾ ਡੀਜ਼ਲ ਦੀ ਖਪਤ ਬਹੁਤ ਘੱਟ ਹੈ ਇਹਦੀ, ਤੇ ਇੱਕ ਜਿਹੜਾ ਕੰਮ ਦੁੱਗਣਾ ਨਿਬੇੜੂਗੀ। ਜੇ ਤੁਹਾਡੀ ਪੰਜ ਕਿੱਲੇ ਨਿਬੇੜਦੀ ਸੀ ਪਹਿਲਾਂ, ਨਹੀਂ ਤਾਂ ਦਿਨ ਦੇ ਵਿੱਚ ਦਸ ਕਿੱਲੇ ਮੱਕੀ ਦਾ ਅਚਾਰ ਪਾਊਗੀ ਇਹ ਮਸ਼ੀਨ। ਵੀ ਅਜਿਹੀਆਂ ਇਹਦੇ ਵਿੱਚ ਕਿਹੜੀਆਂ ਖਾਸੀਅਤਾਂ ਨੇ ਤੇ ਇੰਨਾ ਕੰਮ ਕਿਉਂ ਨਿਬੇੜਦੇ, ਡੀਜ਼ਲ ਖਪਤ ਕਿਉਂ ਘੱਟ ਆ, ਬਾਈਆਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਇਹਦੇ ਬਾਰੇ ਜਾਣਕਾਰੀ ਦਿਓ ਵੀ ਅਜਿਹੀ ਕੀ ਖਾਸੀਅਤ ਇਹਦੇ ਵਿੱਚ।
ਸਭ ਤੋਂ ਪਹਿਲਾਂ ਖਾਸੀਅਤ ਤਾਂ ਜੀ ਲਾਈਟ weight ਦੀ ਆ, ਜਿਹੜਾ ਕਿ ਹਾਂਜੀ ਇਹ ਪੰਜ ਕੁਆਂਟਲ weight ਦੇ ਵਿੱਚ ਆਉਂਦੀ ਹੈ।
ਵਜਨ ਹਲਕਾ ਇਹਦੇ ਵਿੱਚ। ਹੂੰ।
ਇਹਦੇ ਵਿੱਚ ਜਿਹੜੀਆਂ ਅਦਰ ਮਸ਼ੀਨਜ਼ ਆਉਂਦੀਆਂ ਉਹਨਾਂ ਦਾ weight ਇਹਦੇ ਨਾਲੋਂ ਜ਼ਿਆਦਾ, ਜਿਹਦਾ ਕਰਕੇ ਹੁਣ ਟਰੈਕਟਰ ਦੇ ਜਿਹੜਾ ਆਪਾਂ ਅੱਗੇ ਆ weight ਲਾਉਣ ਦੀ ਬਹੁਤ ਘੱਟ ਲੋੜ ਆ, ਜਿਹਦੇ ਨਾਲ ਕੰਜੰਪਸ਼ਨ ਤੇ ਡੀਜ਼ਲ ਕੰਜੰਪਸ਼ਨ ਤੇ ਅਸਰ ਪੈਂਦਾ।
ਠੀਕ ਹੈ ਜੀ। ਹੂੰ। ਹੂੰ। ਕੰਮ ਦੁੱਗਣਾ ਨਿਬੜੂਗਾ।
ਇਹਦੇ ਵਿੱਚ ਇਹ ਦਿਨ ਦੇ ਵਿੱਚ ਦਸ ਤੋਂ ਬਾਰਾਂ ਕਿੱਲੇ ਵੱਢ ਦਿੰਦੀ ਆ, ਜਿਹੜੀਆਂ ਅਦਰ ਮਸ਼ੀਨਜ਼ ਆ ਮਸ਼ੀਨਜ਼ ਆ ਉਹ ਚਾਰ ਤੋਂ ਪੰਜ ਕਿੱਲੇ ਹੀ ਵੱਢਦੇ ਆ।
ਹੂੰ। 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 ਠੀਕ ਹੈ ਜੀ।
ਹਾਂ, ਸੀਜ਼ਨ ਦੇ ਵਿੱਚ ਜਿਹੜੀਆਂ ਮਸ਼ੀਨਜ਼ ਸੱਠ ਕਿੱਲੇ ਦਾ ਕੰਮ ਕਰਦੀਆਂ, ਇਹ ਸੌ ਤੋਂ ਲੈ ਕੇ ਇੱਕ ਸੌ ਵੀਹ ਪੱਚੀ ਕਿੱਲਿਆਂ ਦਾ ਕੰਮ ਕਰ ਦਿੰਦੀ ਆ।
ਹੂੰ। ਹੂੰ। ਇਹ ਕਿਹੜੀ ਕੰਪਨੀ ਹੈ ਬਾਈ? ਇਹ ਕਿਹੜੀ ਕੰਪਨੀ ਦੀ ਖੋਜ ਹੈ?
ਹਾਂਜੀ, ਇਹ ਆਪਣੀ ਜਰਮਨੀ ਦਾ ਪ੍ਰੋਡਕਟ ਹੈ ਜੀ, Claas ਜੈਗੁਆਰ ਪੱਚੀ ਇਹਦਾ ਨੇਮ ਹੈ।
ਹੂੰ।
ਇਹ Silage ਮਸ਼ੀਨ ਹੈ ਜੀ, ਸਭ ਤੋਂ ਬੈਸਟ Silage ਮਸ਼ੀਨ ਹੈ ਜੀ ਇਹ।
ਹੂੰ। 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 ਠੀਕ ਹੈ ਜੀ।
ਇਹਦੇ ਵਿੱਚ ਇਹ ਦਾਣਿਆਂ ਦੇ ਥ੍ਰੀ ਪੀਸ ਕਰ ਦਿੰਦੀ ਹੈ। ਮੰਨ ਲਓ ਕੁਆਲਿਟੀ ਬੈਸਟ ਕੁਆਲਿਟੀ ਹੈ ਜੀ।
ਕੁਆਲਿਟੀ ਦੀ ਚਾਰ ਦੀ ਵਧੀਆ ਬਣਦੀ ਹੈ। ਹੂੰ।
ਇਹਦੇ ਵਿੱਚ ਜਿਹੜੀਆਂ ਅਦਰ ਮਸ਼ੀਨਜ਼ ਹੈ ਜੀ,
ਹੂੰ।
ਲਾਈਕ ਉਹ ਸਿੱਕਾ ਬਣਾ ਦਿੰਦੀਆਂ ਦਾਣਿਆਂ ਦਾ, ਪਰ ਇਹਦੇ ਜਿਹੜੇ ਬਲੇਡਸ ਆ ਉਹ ਇੰਨੀ ਬੈਸਟ ਕੁਆਲਿਟੀ ਦੇ ਆ ਕਿ ਥ੍ਰੀ ਪੀਸ ਕਰ ਦਿੰਦੇ ਆ।
ਹਾਂਜੀ। ਹੂੰ। ਜਿਵੇਂ ਦੂਜੀਆਂ ਮਸ਼ੀਨਾਂ ਬਾਈ ਚੋਕ ਹੁੰਦੀਆਂ ਜ਼ਿਆਦੇ, ਇਹ ਚੋਕ ਤਾਂ ਨਹੀਂ ਹੁੰਦੀ?
ਹਾਂਜੀ, ਨਹੀਂ ਬਿਲਕੁਲ ਨਹੀਂ ਜੀ। ਇਹਦੇ ਵਿੱਚ ਜਿਹੜਾ ਗੇਅਰ ਮਕੈਨਿਜ਼ਮ ਆ ਜੀ, ਉਹ ਇੰਨਾ ਜ਼ਿਆਦਾ ਸਮੂਥ ਹੈ।
ਹੂੰ। ਐਦਾਂ ਦਿਖਾ ਦੇ। ਹੂੰ।
ਆਓ ਆਪਾਂ ਦਿਖਾ ਦਿੰਨੇ ਆ।
ਹੂੰ।
ਜਿਹੜਾ ਗੇਅਰ ਮਕੈਨਿਜ਼ਮ ਆ ਜੀ, ਜੇ ਕੋਈ ਵੱਡੀ ਮਤਲਬ ਲੱਕੜੀ ਵੀ ਇਹਦੇ ਵਿੱਚ ਆਂਦੀ ਹੈ ਤਾਂ ਉਹਨੂੰ ਫ੍ਰੀ ਕਰ ਦਿੰਦੀ ਆ, ਚੋਕ ਨਹੀਂ ਹੋਣ ਦਿੰਦੀ।
ਹਾਂਜੀ। ਹੂੰ। ਹੂੰ। ਠੀਕ ਹੈ ਜੀ।
ਹਾਂਜੀ, ਤੇ ਇਹਦੇ ਵਿੱਚ ਜਿਹੜੀ ਟਰੈਕਟਰ ਦੀ ਪਾਵਰ ਆ ਜੀ, ਉਹ ਬਹੁਤ ਘੱਟ ਲੱਗਦੀ ਆ, ਕਿਉਂਕਿ ਡਾਇਰੈਕਟ ਪੀਟੀਓ ਤੋਂ ਪਾਵਰ ਵੀਲ ਨੂੰ ਜਾਂਦੀ ਹੈ ਜੀ।
ਹਾਂਜੀ। ਵੀ ਪਾਵਰ ਵੀ ਘੱਟ ਲੱਗਦੀ ਟਰੈਕਟਰ ਦੀ।
ਹਾਂਜੀ, ਕਿਉਂਕਿ ਚੈਨ ਸਿਸਟਮ ਆ ਜੀ ਇਹਦੇ ਵਿੱਚ।
ਹੂੰ।
ਚੈਨ ਦੇ ਉੱਪਰ ਆ ਮੈਂ ਤੁਹਾਨੂੰ ਦੱਸ ਦਿੰਦਾ, ਇਹ ਤੇਲ ਚੱਲਦਾ ਜੀ।
ਹੂੰ। ਚੈਨ ਸਿਸਟਮ ਕਿਵੇਂ ਬਾਈ?
ਇਹਦੇ ਵਿੱਚ ਚੈਨ ਆ ਜੀ, ਜਿਹਦੇ ਉੱਪਰ ਆਇਲ ਚੱਲਦਾ।
ਚੈਨ ਚੱਲਦੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਆਇਲ ਚੱਲਦਾ ਉਹਦੇ ਉੱਪਰ, ਇਹ ਵੀ ਡੱਬਾ ਲਾਉਣਾ ਪੈਂਦਾ ਉੱਤੇ। ਜਿਹੜੀ ਕਿਸਾਨਾਂ ਦੀ ਖੇਚਲ ਬਹੁਤ ਜ਼ਿਆਦਾ ਘਟ ਗਈ। ਪਹਿਲਾਂ ਕੀ ਸੀਗਾ, ਮਤਲਬ ਕਿ ਇਹਨੂੰ ਆਪ ਐਡਜਸਟ ਕਰਨਾ ਪੈਂਦਾ ਸੀਗਾ। ਹੁਣ ਜਿਹੜਾ ਇਹ ਪਾਰਟ ਹੈ, ਇਹ ਟਰੈਕਟਰ ਦੇ ਉੱਪਰ ਲੱਗ ਜਾਊਗਾ। ਇਹਦੇ ਉੱਪਰੋਂ ਹੀ ਬੈਠੇ ਤੁਸੀਂ ਟਰੈਕਟਰ ਦੇ ਇਹਨੂੰ ਐਡਜਸਟ ਕਰ ਸਕਦੇ ਹੋ, ਜਿੱਧਰ ਮਰਜ਼ੀ ਮੂੰਹ ਕਰਨਾ ਉਧਰ ਮੂੰਹ ਹੋ ਜਾਊਗਾ ਇਹਦਾ। ਆਹ ਦੇਖੋ, ਤੇ ਇਹ ਫੰਕਸ਼ਨ ਵੀ ਇਹਦਾ ਅਲੱਗ ਹੋ ਗਿਆ ਨਾ ਬਾਈ।
ਹਾਂਜੀ, ਇਹ ਐਡਜਸਟੇਬਲ ਬੂਮ ਆ ਜੀ, ਜਿਹਦਾ ਕਰਕੇ ਕਿਸਾਨ ਵੀਰਾਂ ਨੂੰ ਬਹੁਤ ਹੈਲਪ ਹੁੰਦੀ ਆ।
ਹੂੰ।
ਆ ਟਰੈਕਟਰ ਦੇ ਉੱਪਰ ਬੈਠੇ ਇਹਨੂੰ ਹੈਂਡਲ ਕਰ ਸਕਦੇ ਆ।
ਹੂੰ। ਹੂੰ। ਇਹ ਉੱਤਰ ਕੇ ਮਤਲਬ ਇੱਥੋਂ ਟਰੈਕਟਰ ਤੇ ਲੱਗੂਗਾ ਹਨਾ, ਬਸ ਇਹ ਇਸ ਤਰ੍ਹਾਂ ਅੱਗੇ ਟਰੈਕਟਰ ਤੇ ਲੱਗ ਜਾਊਗਾ।
ਹਾਂਜੀ, ਇਹ ਉੱਤਰ ਕੇ ਲੱਗ ਜਾਂਦਾ ਜੀ।
ਤੇ ਇਹਦਾ ਸਪੇਅਰ ਪਾਰਟ?
ਤੇ ਹਾਂਜੀ, ਸਪੇਅਰ ਪਾਰਟ ਜੀ ਆਪਣੇ ਕੋਲੇ ਆਲ ਪੰਜਾਬ ਸਪੇਅਰ ਪਾਰਟ ਆਪਾਂ ਡਿਲੀਵਰੀ ਕਰ ਸਕਦੇ ਹੈਗੇ, ਤੇ ਇਹਦਾ spare part, all spare part ਆਪਣੇ ਕੋਲੇ ਅਵੇਲੇਬਲ ਹੈ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਹੂੰ। ਹੂੰ। ਗਾਰੰਟੀ ਕਿੰਨਾ ਟਾਈਮ ਹੋਊਗੀ ਬਈ?
ਇਹਦੀ ਇੱਕ ਸੀਜ਼ਨ ਦੀ ਗਾਰੰਟੀ ਹੈ ਜੀ।
ਇੱਕ ਸੀਜ਼ਨ ਦੀ ਗਾਰੰਟੀ ਹੈ।
ਤੇ ਬਾਈ ਜੇਕਰ ਹੁਣ ਕਿਸੇ ਕਿਸਾਨ ਵੀਰ ਨੇ ਖਰੀਦਣੀ ਹੋਵੇ, ਕਿੱਥੇ ਆਉਣਾ ਪਊਗਾ ਆਪਾਂ ਨੂੰ?
ਇਹ ਜੀ ਆਪਣੀ ਗ੍ਰੀਨ Farm ਏਜੰਸੀ ਹੈ ਜੀ, near T point, Rampura Phul city ਜੀ।
ਹੂੰ ਹੂੰ ਤੇ ਮਿੱਤਰੋ, ਉੱਪਰ ਨੰਬਰ ਵੀ ਲਾਏ ਹੋਏ ਤੇ ਕਾਲ ਕਰ ਲਿਓ ਜੇਕਰ ਤੁਸੀਂ ਇਹ ਮਸ਼ੀਨ ਖਰੀਦਣੀ ਹੈ।